ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪ ਸਾਰੇ ਵੀ ਰੋਜ਼ ਗੁਰਦੁਆਰੇ ਜਾਂਦੇ ਹੋ, ਉੱਥੇ ਜਾ ਕੇ ਸੇਵਾ ਕਰਦੇ ਹੋ, ਤੇ ਇੱਕ ਦਿਨ ਦੀ ਸੇਵਾ ਦਾ ਕੀ ਫਲ ਹੈਗਾ ਆ, ਅੱਜ ਅਸੀਂ ਇਹਦੇ ਬਾਰੇ 'ਚ ਗੱਲ ਕਰਾਂਗੇ। ਕਿਉਂਕਿ ਮੇਰੀਆਂ ਬੀਬੀਆਂ, ਭੈਣਾਂ, ਮੇਰੇ ਵੀਰ ਬੇਟੇ ਜਿੰਨੇ ਵੀ ਹੈਗੇ ਆ, ਸਾਰੇ ਹੀ ਗੁਰਦੁਆਰੇ ਜਾਂਦੇ ਆ, ਜਾ ਕੇ ਤੇ ਉੱਥੇ ਸੇਵਾ ਕਰਦੇ ਆ। ਜਿਹੜੀ ਵੀ ਸੇਵਾ ਮਿਲ ਜਾਏ, ਉਹ ਸੇਵਾ ਸਾਨੂੰ ਕਰਨੀ ਵੀ ਜ਼ਰੂਰ ਚਾਹੀਦੀ ਆ। ਸੇਵਾ ਕਰਨਾ ਮਨ ਨੀਵਾਂ ਹੁੰਦਾ ਆ, ਮੱਤ ਉੱਚੀ ਹੁੰਦੀ ਆ। ਪਰਮਾਤਮਾ ਜੀ ਉਹ ਉਹ ਸਾਨੂੰ ਦਾਤਾਂ ਬਖਸ਼ ਦਿੰਦੇ ਆ ਜਿਨ੍ਹਾਂ ਨੂੰ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ ਹੈਗਾ। ਤੇ ਇਸ ਵਾਸਤੇ ਸਾਨੂੰ ਜ਼ਰੂਰ ਸੇਵਾ ਜ਼ਰੂਰ ਕਰਨੀ ਚਾਹੀਦੀ ਆ, ਚਾਹੇ ਅਸੀਂ ਜਾ ਕੇ ਜੋੜਿਆਂ ਦੀ ਸੇਵਾ ਕਰੀਏ, ਚਾਹੇ ਝਾੜੂ ਦੀ ਕਰੀਏ, ਚਾਹੇ ਕੋਈ ਹੋਰ ਸੇਵਾ ਕਰੀਏ। ਸੇਵਾ ਕਰਨਾ ਮਨ ਨੀਵਾਂ, ਮੱਤ ਉੱਚੀ ਤੇ ਬਾਬਾ ਜੀ ਦੀਆਂ ਅਪਾਰ ਬਖਸ਼ਿਸ਼ਾਂ ਵੀ ਸਾਨੂੰ ਮਿਲਦੀਆਂ ਹੈਗੀਆਂ ਆ। ਇਸ ਵਾਸਤੇ ਰੋਜ਼ ਜਾ ਕੇ ਸੇਵਾ ਜ਼ਰੂਰ ਕਰਿਆ ਕਰੋ ਜੀ। ਸਾਧ ਸੰਗਤ ਜੀ, ਆਪ ਜੀ ਨਾਲ ਛੋਟੀ ਜਿਹੀ ਕਥਾ ਸਾਂਝੀ ਕਰਦੇ ਹਾਂ। ਜੇ ਆਪ ਜੀ ਨੂੰ ਇਹ ਵੀਡੀਓ ਪਸੰਦ ਆਵੇ, ਆਪ ਜੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਹਰਿਮੰਦਰ ਸਾਹਿਬ ਦੀ ਜੀ ਕਾਰ ਸੇਵਾ ਚੱਲ ਰਹੀ ਸੀਗੀ, ਬਹੁਤ ਸੰਗਤ ਸੇਵਾ ਕਰਨ ਵਾਸਤੇ ਆਉਂਦੀ ਸੀਗੀ। ਤੇ ਇਸ ਤਰ੍ਹਾਂ ਹੀ ਇੱਕ ਬਹੁਤ ਹੀ ਗਰੀਬ ਪਰਿਵਾਰ ਸੀਗਾ, ਜਿਨ੍ਹਾਂ ਦੀ ਰੋਜੀ ਰੋਟੀ ਬਹੁਤ ਹੀ ਮੁਸ਼ਕਲ ਚੱਲਦੀ ਸੀਗੀ। ਸਵੇਰੇ ਕਮਾ ਕੇ ਲਿਆਉਣਾ ਤੇ ਸ਼ਾਮ ਨੂੰ ਉਹਨੂੰ ਖਾ ਲੈਣਾ, ਇਹ ਉਹਨਾਂ ਦੀ ਦਿਨਚਰਿਆ ਚੱਲ ਰਹੀ ਸੀ। ਬੱਚੇ ਵੀ ਵੱਡੇ ਹੁੰਦੇ ਜਾ ਰਹੇ ਸੀਗੇ, ਪਰ ਗਰੀਬੀ ਦੂਰ ਨਹੀਂ ਹੋ ਰਹੀ ਸੀਗੀ। ਜਦ ਉਹਨਾਂ ਨੂੰ ਖਬਰ ਮਿਲੀ ਕਿ ਹਰਿਮੰਦਰ ਸਾਹਿਬ ਜੀ ਦੀ ਸੇਵਾ ਹੋ ਰਹੀ ਆ, ਤੇ ਉਹਨਾਂ ਦਾ ਜਿਹੜਾ ਪਤੀ ਸੀਗਾ ਉਹ ਕਹਿਣ ਲੱਗਾ, ਅਗਰ ਮੇਰਾ ਮਨ ਕਰਦਾ ਆ ਕਿ ਮੈਂ ਜਾ ਕੇ ਹਰਿਮੰਦਰ ਸਾਹਿਬ ਜੀ ਦੀ ਸੇਵਾ ਕਰਾਂ, ਸਰੋਵਰ 'ਚ ਜਾ ਕੇ ਸੇਵਾ ਕਰਾਂ। ਤਾਂ ਉਹਨਾਂ ਦੇ ਘਰ ਦੇ ਕਹਿਣ ਲੱਗੇ, ਜਾਓ ਤੁਸੀਂ ਚਲੇ ਜਾਓ, ਸੇਵਾ ਚਾਹੇ ਤੁਹਾਡਾ ਮਨ ਹੋ ਰਿਹਾ ਤਾਂ ਤੁਸੀਂ ਜ਼ਰੂਰ ਜਾ ਕੇ ਉੱਥੇ ਸੇਵਾ ਕਰਕੇ ਆਓ। ਪਰ ਇਹ ਸੋਚਣ ਲੱਗੇ ਕਿ ਸੇਵਾ ਤਾਂ ਕਰ ਆਵਾਂਗੇ, ਪਰ ਇਹ ਦੱਸੋ ਕਿ ਉੱਥੇ ਜਿਹੜਾ ਘਰ ਦਾ ਗੁਜ਼ਾਰਾ ਆ ਉਹ ਕਿਸ ਤਰ੍ਹਾਂ ਚੱਲੇਗਾ। ਉਹਨਾਂ ਦੀ ਪਤਨੀ ਬਹੁਤ ਹੀ ਸੁਲਝੇ ਹੋਏ ਠੰਡੇ ਸੁਭਾਅ ਦੀ ਸੀਗੀ। ਉਹ ਕਹਿਣ ਲੱਗੀ, ਆਪ ਜੀ ਜਾਓ, ਪਿੱਛੋਂ ਘਰ ਅਸੀਂ ਆਪੇ ਦੇਖ ਲਵਾਂਗੇ, ਜਿਸ ਤਰ੍ਹਾਂ ਵੀ ਹੋਏਗਾ ਬਾਬਾ ਜੀ ਆਪਣੇ ਆਪ ਸਾਡੀ ਸਹਾਇਤਾ ਕਰਨਗੇ, ਆਪ ਵੀ ਜਾ ਕੇ ਉੱਥੇ ਸੇਵਾ ਕਰਕੇ ਆਓ। ਉਹਨਾਂ ਦਿਨਾਂ 'ਚ ਹਰਿਮੰਦਰ ਸਾਹਿਬ ਜੀ ਦੀ ਸੇਵਾ ਹੋ ਰਹੀ ਸੀ, ਸਰੋਵਰ ਸਾਹਿਬ ਬਣ ਰਹੇ ਸੀਗੇ, ਸਰੋਵਰ ਦੀ ਸੇਵਾ ਸੀ, ਬਹੁਤ ਸੰਗਤ ਸੇਵਾ ਕਰਨ ਆਉਂਦੀ ਸੀਗੀ ਤੇ ਉਹ ਵੀ ਉਹਨਾਂ ਵਿੱਚ ਆ ਕੇ ਤੇ ਸੇਵਾ ਕਰਨ ਲੱਗ ਗਏ। ਉਹ ਹਰਿਮੰਦਰ ਸਾਹਿਬ ਆ ਗਏ ਤੇ ਆ ਕੇ ਸੇਵਾ ਕਰਨ ਲੱਗ ਗਏ। ਉਹਨਾਂ ਨੂੰ ਜਿਹੜੀ ਵੀ ਸੇਵਾ ਮਿਲਦੀ, ਉਹ ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਉਹ ਸੇਵਾ ਕਰਦੇ। ਸਾਰਾ ਦਿਨ ਸੇਵਾ ਕਰਦੇ, ਸ਼ਾਮ ਨੂੰ ਉੱਥੇ ਹੀ ਆਰਾਮ ਕਰ ਲੈਂਦੇ। ਇਸ ਤਰ੍ਹਾਂ ਹੀ ਕਾਫੀ ਦਿਨ ਉਹਨਾਂ ਨੂੰ ਸੇਵਾ ਕਰਦੇ ਹੋਏ ਬੀਤ ਗਏ ਤੇ ਉਹਨਾਂ ਨੇ ਸੋਚਿਆ ਕਿ ਹੁਣ ਮੈਨੂੰ ਘਰ ਜਾ ਕੇ ਦੇਖਣਾ ਚਾਹੀਦਾ, ਬਹੁਤ ਦਿਨ ਹੋ ਗਏ ਆ, ਪਤਾ ਨਹੀਂ ਉਹਨਾਂ ਦਾ ਪਿੱਛੋਂ ਕਿਸ ਤਰ੍ਹਾਂ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ ਹੋਏਗਾ, ਕਿਸ ਤਰ੍ਹਾਂ ਉਹਨਾਂ ਦੀ ਰੋਜੀ ਰੋਟੀ ਚੱਲ ਰਹੀ ਹੋਏਗੀ, ਤੇ ਹੁਣ ਉਹਨੂੰ ਘਰ ਵਾਪਸ ਜਾਣਾ ਚਾਹੀਦਾ ਆ। ਗੁਰੂ ਅਰਜਨ ਦੇਵ ਜੀ ਸ਼ਾਮ ਨੂੰ ਸਾਰਿਆਂ ਨੂੰ ਹੀ ਦਰਸ਼ਨ ਦਿੰਦੇ ਸੀਗੇ।
ਉਹ ਸ਼ਾਮ ਨੂੰ ਆਏ, ਉਹਨਾਂ ਨੇ ਦਰਸ਼ਨ ਦਿੱਤੇ, ਸਾਰਿਆਂ ਨੇ ਉਹਨਾਂ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਇਹਨੇ ਵੀ ਮੱਥਾ ਟੇਕਿਆ ਤੇ ਉਹਨਾਂ ਨੇ ਸਾਰਿਆਂ ਨੂੰ ਅਸ਼ੀਰਵਾਦ ਦਿੱਤਾ ਕਿ ਸਾਰੇ ਹੀ ਚੜ੍ਹਦੀ ਕਲਾ 'ਚ ਰਹੋ, ਗੁਰੂ ਨਾਨਕ ਦੇਵ ਜੀ ਆਪ ਜੀ ਦੇ ਅੰਗ ਸੰਗ ਸਹਾਈ ਹੋਣ। ਉਹ ਸੋਚਣ ਲੱਗ ਗਿਆ, ਮੈਂ ਇੰਨੇ ਦਿਨ ਸੇਵਾ ਕੀਤੀ ਆ ਤੇ ਮੈਨੂੰ ਕੁਛ ਵੀ ਨਹੀਂ ਮਿਲਿਆ ਹੈਗਾ, ਹੁਣ ਮੈਂ ਜਿਸ ਤਰ੍ਹਾਂ ਆਇਆ ਸੀ ਖਾਲੀ ਹੱਥ, ਉਸ ਤਰ੍ਹਾਂ ਹੀ ਵਾਪਸ ਜਾਣਾ ਪਏਗਾ। ਤੋ ਆਪਣਾ ਘਰ ਨੂੰ ਤੁਰ ਪਿਆ। ਉੱਧਰ ਉਹਦੇ ਘਰ ਦੇ ਜਿਹੜੇ ਸੀਗੇ, ਉਹਨਾਂ ਦੇ ਕੋਲ ਕੋਈ ਇੱਕ ਬਜ਼ੁਰਗ ਆਇਆ, ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਦੇ ਗਿਆ। ਕਹਿਣ ਲੱਗਾ, ਤੁਸੀਂ ਆਪਣਾ ਕੰਮ ਕਾਰ ਖੋਲ੍ਹ ਲਵੋ, ਜਦ ਤੁਹਾਡੇ ਕੋਲ ਪੈਸੇ ਹੋਣਗੇ ਤੁਸੀਂ ਮੈਨੂੰ ਵਾਪਸ ਕਰ ਦੇਣਾ। ਉਹਨਾਂ ਨੇ ਛੋਟਾ ਜਿਹੀ ਦੁਕਾਨ ਖੋਲ੍ਹ ਲਈ। ਦੁਕਾਨ ਇੰਨੀ ਚੱਲ ਪਈ ਕਿ ਉਹਨਾਂ ਦੇ ਘਰ 'ਚ ਬਰਕਤਾਂ ਪੈ ਗਈਆਂ ਅਤੇ ਉਹ ਖੁਸ਼ਹਾਲ ਹੋ ਗਏ ਸਾਰੇ ਦੇ ਸਾਰੇ ਹੀ। ਉੱਧਰੋਂ ਇਹ ਘਰ ਨੂੰ ਨਿਕਲਿਆ ਅਤੇ ਬੜਾ ਹੀ ਸੋਚੀ ਜਾ ਰਿਹਾ ਸੀਗਾ ਕਿ ਘਰ ਜਾ ਰਿਹਾ ਹਾਂ, ਕੋਈ ਪੈਸਾ ਟਕਾ ਨਹੀਂ ਮਿਲਿਆ ਹੈਗਾ, ਹੁਣ ਘਰ ਜਾ ਕੇ ਘਰਦਿਆਂ ਨੂੰ ਕੀ ਕਵਾਂਗਾ ਕਿ ਮੈਂ ਉੱਥੇ ਕਿੰਨੀ ਸੇਵਾ ਕੀਤੀ ਆ, ਕੀ ਕੀਤਾ ਆ, ਜਿਹੜਾ ਮੈਨੂੰ ਕੋਈ ਵੀ ਇਨਾਮ ਜਾਂ ਪੈਸਾ ਨਹੀਂ ਮਿਲਿਆ। ਉਹ ਸੋਚਣ ਪੈ ਗਿਆ ਕਿ ਇੰਨੇ ਦਿਨ ਮੈਂ ਇੱਥੇ ਸੇਵਾ ਕੀਤੀ ਹੈ, ਮੈਨੂੰ ਕੋਈ ਵਸਤੂ ਨਹੀਂ ਮਿਲੀ, ਕੋਈ ਧਨ ਦੌਲਤ ਨਹੀਂ ਮਿਲਿਆ ਅਤੇ ਹੁਣ ਖਾਲੀ ਹੱਥ ਹੀ ਵਾਪਸ ਜਾਣਾ ਪਏਗਾ। ਅਤੇ ਉੱਥੋਂ ਆਪਣਾ ਨਿਕਲ ਪਿਆ। ਰਸਤੇ ਵਿੱਚ ਇੱਕ ਸੱਜਣ, ਜਿਹੜੇ ਵੀ ਸ਼ਾਮ ਨੂੰ ਘਰਾਂ ਨੂੰ ਜਾਂਦੇ ਸੀਗੇ ਸੇਵਾ ਕਰਕੇ ਅਤੇ ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਸੀ, ਜਲਪਾਨ ਕਰਾਉਂਦੇ ਹੁੰਦੇ ਸੀਗੇ, ਉਹਨਾਂ ਨੇ ਉਹਨੂੰ ਵੀ ਜਲਪਾਨ ਕਰਾਇਆ ਅਤੇ ਉਹਦੇ ਕੋਲ ਹਾਲ ਚਾਲ ਪੁੱਛਿਆ ਅਤੇ ਕਹਿਣ ਲੱਗਾ, ਤੁਸੀਂ ਕਿੱਥੇ ਜਾਣਾ ਹੈ? ਉਹਨੇ ਆਪਣੇ ਪਿੰਡ ਦਾ ਨਾਮ ਦੱਸਿਆ ਕਿ ਮੈਂ ਕੱਲ੍ਹ ਤੱਕ ਉੱਥੇ ਪਹੁੰਚ ਜਾਵਾਂਗਾ। ਜਦੋਂ ਉਹਨੇ ਉੱਥੇ ਜਲਪਾਨ ਕਰ ਲਿਆ ਅਤੇ ਕਰਕੇ ਕਹਿਣ ਲੱਗਾ, ਮੈਂ ਇੱਥੇ ਇੰਨੇ ਦਿਨ ਆਇਆ ਹੈਗਾ ਆ, ਮੈਨੂੰ ਕੋਈ ਪੈਸਾ ਟਕਾ ਨਹੀਂ ਮਿਲਿਆ ਹੈਗਾ, ਹੁਣ ਖਾਲੀ ਵਾਪਸ ਘਰ ਚੱਲਿਆ ਆ, ਮੇਰੇ ਘਰ ਗਰੀਬੀ ਵੀ ਬਹੁਤ ਹੈਗੀ ਆ। ਅਤੇ ਜਿਹੜਾ ਉਹ ਜਲਪਾਨ ਕਰਾਉਂਦਾ ਸੀਗਾ, ਉਹ ਕਹਿਣ ਲੱਗਿਆ, ਤੈਨੂੰ ਬਾਬਾ ਜੀ ਦੇ ਦਰਸ਼ਨ ਹੋਏ? ਕਹਿਣ ਲੱਗੇ, ਹਾਂ, ਮੈਨੂੰ ਦਰਸ਼ਨ ਤਾਂ ਹੋਏ ਆ। ਉਹ ਪੁੱਛਣ ਲੱਗਿਆ, ਤੈਨੂੰ ਉਹਨਾਂ ਨੇ ਕੀ ਅਸ਼ੀਰਵਾਦ ਦਿੱਤਾ ਆ? ਕਹਿਣ ਲੱਗੇ, ਉਹਨਾਂ ਨੇ ਕਿਹਾ ਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਗੁਰੂ ਨਾਨਕ ਦੇਵ ਜੀ ਆਪ ਜੀ ਦੇ ਅੰਗ ਸੰਗ ਸਹਾਈ ਹੋਣ। ਉਹ ਕਹਿਣ ਲੱਗਿਆ, ਜਿਹੜਾ ਜਲਪਾਨ ਕਰਾਉਂਦਾ ਸੀਗਾ, ਕਹਿਣ ਲੱਗਿਆ ਕਿ ਮੈਂ ਤੈਨੂੰ ਸੌ ਮੋਹਰਾਂ ਦੇ ਦਿੰਦਾ ਆ ਅਤੇ ਤੂੰ ਜਿਹੜਾ ਉਹਨਾਂ ਨੇ ਤੈਨੂੰ ਅਸ਼ੀਰਵਾਦ ਦਿੱਤਾ ਆ, ਉਹ ਤੂੰ ਮੈਨੂੰ ਦੇ ਜਾ। ਉਹ ਕਹਿਣ ਲੱਗਾ, ਠੀਕ ਹੈ। ਉਹਨੇ ਉਹਨੂੰ ਸੌ ਮੋਹਰਾਂ ਦੇ ਦਿੱਤੀਆਂ ਅਤੇ ਉਹਨੂੰ ਉਹਨੇ ਕਿਹਾ ਕਿ ਜੋ ਤੈਨੂੰ ਗੁਰੂ ਜੀ ਨੇ ਕਿਹਾ ਆ, ਉਹ ਤੁਸੀਂ ਮੈਨੂੰ ਕਹਿ ਦੇਵੋ। ਉਹਨਾਂ ਨੇ ਕਿਹਾ, ਬਾਬਾ ਜੀ ਨੇ ਮੈਨੂੰ ਕਿਹਾ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਗੁਰੂ ਨਾਨਕ ਦੇਵ ਜੀ ਹਮੇਸ਼ਾ ਆਪ ਜੀ ਦੇ ਅੰਗ ਸੰਗ ਸਹਾਈ ਹੋਣ। ਅਤੇ ਉਹ ਬੜਾ ਹੀ ਖੁਸ਼ ਹੋ ਰਿਹਾ ਸੀਗਾ ਕਿ ਮੈਂ ਤੇ ਕੁਛ ਇਹਨੂੰ ਦਿੱਤਾ ਨਹੀਂ, ਕੁਛ ਨਹੀਂ, ਜੋ ਉਹਨਾਂ ਨੇ ਕਿਹਾ ਸੀ ਮੈਂ ਇਹਨੂੰ ਕਹਿ ਦਿੱਤਾ ਹੈਗਾ ਆ, ਤਾਂ ਮੈਨੂੰ ਸੌ ਮੋਹਰਾਂ ਮਿਲ ਗਈਆਂ ਹੈਗੀਆਂ ਆ। ਉੱਥੇ ਮੈਂ ਇੰਨੀ ਦਿਨ ਸੇਵਾ ਕੀਤੀ, ਸਭ ਕੁਛ ਕੀਤਾ ਅਤੇ ਮੈਨੂੰ ਕੁਛ ਮਿਲਿਆ ਨਹੀਂ ਹੈਗਾ। ਇਹ ਤਾਂ ਕੋਈ ਵੱਡੀ ਚੰਗੀ ਗੱਲ ਹੋ ਗਈ ਹੈਗੀ ਆ। ਇੱਦਾਂ ਸੋਚਾਂ 'ਚ ਪਿਆ ਹੋਇਆ ਆਪਣੇ ਘਰ ਨੂੰ ਚੱਲ ਪਿਆ। ਉੱਧਰੋਂ ਘਰ ਵਾਲਿਆਂ ਨੇ ਉਹ ਉਹਦੇ ਘਰ ਦੇ ਵਿੱਚ ਜਿਹੜੀਆਂ ਬਰਕਤਾਂ ਪਈਆਂ ਸੀਗੀਆਂ, ਉਹ ਸਾਰੀਆਂ ਖਤਮ ਹੋ ਗਈਆਂ। ਉਹਨਾਂ ਦੇ ਘਰ 'ਚ ਦੁਕਾਨਦਾਰੀ ਉਦੋਂ ਤੋਂ ਹੀ ਬੰਦ ਸ਼ੁਰੂ ਹੋ ਗਈ ਜਦੋਂ ਤੋਂ ਉਹਨੇ ਆਸ਼ੀਰਵਾਦ ਉੱਧਰ ਦੇ ਦਿੱਤਾ ਸੀਗਾ। ਉਹ ਬੜੇ ਪਰੇਸ਼ਾਨ ਹੋ ਗਏ ਕਿ ਸਾਡਾ ਕੰਮ ਕਾਰ ਬੜਾ ਚੱਲ ਰਿਹਾ ਸੀਗਾ, ਪਰ ਇਹ ਹੁਣ ਅਚਾਨਕ ਕੀ ਹੋ ਗਿਆ ਜਿਹੜਾ ਸਾਡਾ ਕੰਮ ਕਾਰ ਇੱਕਦਮ ਬੰਦ ਹੋ ਗਿਆ ਆ, ਕੋਈ ਗਾਹਕ ਨਹੀਂ ਆ ਰਿਹਾ। ਉਹ ਬੜੇ ਪਰੇਸ਼ਾਨ ਹੋ ਗਏ ਅਤੇ ਦੂਸਰੇ ਦਿਨ ਇਹ ਵੀ ਆਪਣੇ ਘਰ ਪਹੁੰਚ ਗਿਆ ਅਤੇ ਬੜਾ ਖੁਸ਼ ਸੀਗਾ ਕਿ ਮੈਨੂੰ ਸੌ ਮੋਹਰਾਂ ਮਿਲੀਆਂ ਆ। ਜਦ ਇਹਨੇ ਆਪਣੇ ਘਰ ਜਾ ਕੇ ਉਹ ਸੌ ਮੋਹਰਾਂ ਦਿੱਤੀਆਂ ਅਤੇ ਦੱਸਿਆ ਕਿ ਇਸ ਤਰ੍ਹਾਂ ਮੈਨੂੰ ਇਹ ਸੌ ਮੋਹਰਾਂ ਮਿਲੀਆਂ ਆ, ਅਤੇ ਉਹਨਾਂ ਨੇ ਕਿਹਾ, ਜਦ ਦਾ ਤੁਸੀਂ ਇਹ ਮੋਹਰਾਂ ਲਈਆਂ ਆ, ਆਸ਼ੀਰਵਾਦ ਉਹਨੂੰ ਦੇ ਦਿੱਤਾ ਹੈਗਾ ਆ, ਤਦ ਦਾ ਸਾਡੀ ਜਿਹੜਾ ਕੰਮ ਕਾਰ ਸੀ ਇੱਕਦਮ ਖਤਮ ਹੋ ਗਿਆ ਹੈਗਾ ਆ। ਇਹ ਤੁਸੀਂ ਤੁਹਾਨੂੰ ਨਹੀਂ ਕਰਨਾ ਚਾਹੀਦਾ ਸੀਗਾ, ਇਹ ਤੁਸੀਂ ਗਲਤ ਕੀਤਾ ਹੈਗਾ ਆ। ਪਰ ਹੁਣ ਤਾਂ ਉਹ ਸਭ ਕੁਛ ਕਰ ਬੈਠਾ ਸੀਗਾ। ਇਸ ਤਰ੍ਹਾਂ ਜਿਹੜਾ ਆਸ਼ੀਰਵਾਦ ਮਿਲਿਆ ਸੀਗਾ ਉਹਨੂੰ ਉਹਨੇ ਉਸ ਨੂੰ ਵੇਚ ਦਿੱਤਾ ਅਤੇ ਘਰ ਦੇ ਵਿੱਚ ਉਹੀ ਫੇਰ ਦੁਬਾਰਾ ਤੋਂ ਗਰੀਬੀ ਸ਼ੁਰੂ ਹੋ ਗਈ। ਅਤੇ ਉਹ ਸੌ ਮੋਹਰਾਂ ਕਿੰਨੇ ਦਿਨ ਚੱਲਣੀਆਂ ਸੀਗੀਆਂ? ਆਸ਼ੀਰਵਾਦ ਤਾਂ ਸਾਰੀ ਉਮਰ ਦਾ ਹੀ ਸੀ ਗੁਰੂ ਜੀ ਨੇ ਜਿਹੜਾ ਉਹਨੂੰ ਦਿੱਤਾ ਸੀਗਾ। ਇਸ ਤਰ੍ਹਾਂ ਹੀ ਇੱਕ ਹੋਰ ਵਿਅਕਤੀ ਗੁਰੂ ਘਰ 'ਚ ਸੇਵਾ ਕਰਨ ਆਇਆ ਸੀਗਾ ਹਰਿਮੰਦਰ ਸਾਹਿਬ ਵਿੱਚ। ਜਦੋਂ ਘਰ ਵਾਪਸ ਜਾ ਰਿਹਾ ਸੀਗਾ ਤਾਂ ਉਹਦੀ ਰਸਤੇ 'ਚ ਹੀ ਮੌਤ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਰਾਜਾ ਆਇਆ ਅਤੇ ਕਹਿਣ ਲੱਗਿਆ ਕਿ ਮੈਂ ਉਹਨਾਂ ਦੇ ਦਰਸ਼ਨ ਕਰਨੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਉਹਨਾਂ ਨੂੰ ਅਸੀਂ ਹਾਲੇ ਦਰਸ਼ਨ ਨਹੀਂ ਦੇਣੇ ਹੈਗੇ, ਉਹਨਾਂ ਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨ ਵਾਸਤੇ ਕਹੋ। ਸੇਵਾਦਾਰਾਂ ਨੇ ਕਿਹਾ, ਹਾਲੇ ਥੋੜ੍ਹਾ ਇੰਤਜ਼ਾਰ ਕਰੋ, ਬਾਬਾ ਜੀ ਤੁਹਾਨੂੰ ਥੋੜ੍ਹੀ ਦੇਰ ਨੂੰ ਦਰਸ਼ਨ ਦੇਣਗੇ। ਪਰ ਉਹ ਬੜਾ ਕਾਹਲਾ ਪਿਆ ਹੋਇਆ, ਫਿਰ ਥੋੜ੍ਹੀ ਦੇਰ ਬਾਅਦ ਕਹੇ ਕਿ ਮੈਨੂੰ ਬਾਬਾ ਜੀ ਦੇ ਦਰਸ਼ਨ ਕਰਨੇ ਆ, ਮੈਨੂੰ ਦਰਸ਼ਨ ਕਰਾ ਦਿਓ। ਇਸ ਤਰ੍ਹਾਂ ਕਰਦੇ ਹੋਏ ਕਾਫੀ ਟਾਈਮ ਬੀਤ ਗਿਆ। ਜਦ ਗੁਰੂ ਗੋਬਿੰਦ ਸਿੰਘ ਜੀ ਆਏ, ਉਹਨਾਂ ਨੇ ਦਰਸ਼ਨ ਦਿੱਤੇ ਅਤੇ ਕਿਹਾ, ਭਾਈ ਤੂੰ ਦਰਸ਼ਨ ਕਰਨ ਵਾਸਤੇ ਆਇਆ ਆ, ਬਹੁਤ ਚੰਗਾ ਲੱਗਿਆ। ਤੂੰ ਇੱਕ ਦਿਨ ਸੇਵਾ ਕੀਤੀ ਸੀਗੀ ਹਰਿਮੰਦਰ ਸਾਹਿਬ 'ਚ, ਇੱਕ ਦਿਨ ਦੀ ਸੇਵਾ ਦਾ ਫਲ ਤੈਨੂੰ ਇਹ ਮਿਲਿਆ ਕਿ ਤੈਨੂੰ ਬਹੁਤ ਵੱਡਾ ਰਾਜਾ ਬਣਾਇਆ, ਕਿਸੇ ਰਾਜੇ ਦੇ ਘਰ ਜਨਮ ਲਿਆ, ਰਾਜਕੁਮਾਰ ਬਣਿਆ, ਹੁਣ ਤੂੰ ਰਾਜਾ ਬਣਿਆ ਹੋਇਆ ਆ। ਹੁਣ ਤੂੰ ਦਰਸ਼ਨ ਕਰਨ ਆਇਆ ਆ, ਪਰ ਹੁਣ ਤੈਨੂੰ ਬਹੁਤ ਕਾਹਲੀ ਹੈਗੀ ਆ ਕਿ ਜਲਦੀ ਦਰਸ਼ਨ ਕਰਕੇ ਮੈਂ ਘਰ ਵਾਪਸ ਜਾਵਾਂ। ਤਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਇੱਕ ਦਿਨ ਦੀ ਸੇਵਾ ਦਾ ਫਲ ਤੈਨੂੰ ਇੰਨਾ ਚੰਗਾ ਮਿਲਿਆ ਹੈਗਾ ਆ, ਤੂੰ ਜਿਹੜੀ ਹਰਿਮੰਦਰ ਸਾਹਿਬ 'ਚ ਜਾ ਕੇ ਸੇਵਾ ਕੀਤੀ ਆ।
ਤੈਨੂੰ ਰਾਜ ਭਾਗ ਮਿਲਿਆ ਹੈਗਾ ਆ ਔਰ ਹੁਣ ਤੈਨੂੰ ਬਹੁਤ ਜਲਦੀ ਹੈਗੀ ਆ ਕਿ ਮੈਨੂੰ ਜਲਦੀ ਵਾਪਸ ਜਾਣਾ ਆ। ਉਹ ਗੁਰੂ ਜੀ ਦੇ ਚਰਨਾਂ 'ਚ ਡਿੱਗ ਗਿਆ। ਡਿੱਗ ਕੇ ਉਹਨਾਂ ਕੋਲ ਮਾਫੀਆਂ ਮੰਗਣ ਲੱਗ ਗਿਆ ਕਿ ਮਹਾਰਾਜ, ਮੈਨੂੰ ਨਹੀਂ ਪਤਾ ਸੀਗਾ ਕਿ ਮੈਂ ਕਿੱਦਾਂ ਤੁਹਾਡੇ ਚਰਨਾਂ 'ਚ ਆ ਕੇ ਮੱਥਾ ਟੇਕਾਂ, ਕਿੱਦਾਂ ਤੁਹਾਡੇ ਨਾਲ ਨਮਸਕਾਰ ਕਰਾਂ, ਮੇਰੇ ਕੋਲ ਭੁੱਲਾਂ ਹੋ ਗਈਆਂ, ਮੈਨੂੰ ਮਾਫ ਕਰ ਦਿਓ। ਆਪ ਜੀ ਨੇ ਮੈਨੂੰ ਪਿਛਲੇ ਜਨਮ ਦੀ ਸੋਝੀ ਪਾਈ ਹੈ ਅਤੇ ਹੁਣ ਮੈਂ ਗੁਰੂ ਘਰ ਦੀ ਸੇਵਾ ਕਰਾਂਗਾ ਅਤੇ ਗੁਰੂ ਘਰ 'ਚ ਜਿੰਨਾ ਜ਼ਿਆਦਾ ਟਾਈਮ ਬਿਤਾ ਸਕਾਂਗਾ ਮੈਂ ਆਪਣਾ ਬਿਤਾਵਾਂਗਾ, ਜੋ ਸੇਵਾ ਮੈਨੂੰ ਮਿਲੇਗੀ ਮੈਂ ਕਰਾਂਗਾ। ਇਸ ਤਰ੍ਹਾਂ ਉਸ ਰਾਜੇ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਅਤੇ ਉਹਨਾਂ ਦੇ ਚਰਨੀਂ ਲੱਗ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਘਰ ਦੀ ਸੇਵਾ ਕੀਤੀ ਹੋਈ ਕਦੀ ਵੀ ਵਿਅਰਥ ਨਹੀਂ ਜਾਂਦੀ ਹੈਗੀ। ਸੇਵਾ ਨੂੰ ਜ਼ਰੂਰ ਸਾਨੂੰ ਫਲ ਲੱਗਦੇ ਹੈਗੇ ਆ, ਪਰ ਕੀਤੀ ਜਾਵੇ ਮਨ ਲਾ ਕੇ, ਚਿੱਤ ਲਾ ਕੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਜੋ ਕਰੇ ਚਿੱਤ ਲਾਏ। ਜਿੰਨਾ ਅਸੀਂ ਚਿੱਤ ਲਾ ਕੇ ਸੇਵਾ ਕਰਾਂਗੇ, ਉਹਦਾ ਫਲ ਸਾਨੂੰ ਜ਼ਰੂਰ ਮਿਲਣਾ ਹੈਗਾ ਆ। ਇਸ ਵਾਸਤੇ ਗੁਰੂ ਘਰ ਜਦੋਂ ਵੀ ਜਾਂਦੇ ਹਾਂ, ਆਪ ਜਾਂਦੇ ਹਾਂ, ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਉਹਨਾਂ ਨੂੰ ਸੇਵਾ ਜ਼ਰੂਰ ਕਰਾਇਆ ਕਰੋ। ਸੇਵਾ ਦਾ ਫਲ ਜਿਹੜਾ ਆ ਬਾਬਾ ਜੀ ਬਹੁਤ ਹੀ ਮਿੱਠਾ ਦਿੰਦੇ ਆ। ਇਹ ਵੀ ਕੋਈ ਅਸੀਂ ਸੇਵਾ ਹੀ ਕੀਤੀ ਹੋਈ ਆ ਜਿਹੜਾ ਸਾਨੂੰ ਹੁਣ ਮਨੁੱਖਾ ਜਨਮ ਮਿਲਿਆ ਹੋਇਆ ਆ। ਚੁਰਾਸੀ ਲੱਖ ਜੂਨਾਂ ਭੋਗ ਕੇ ਫਿਰ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਆ। ਇਹ ਮਨੁੱਖਾ ਜਨਮ ਨੂੰ ਸਫਲ ਕਰਨ ਵਾਸਤੇ ਸਾਨੂੰ ਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਆ, ਗੁਰੂ ਦੀ ਸੇਵਾ ਕਰਨੀ ਚਾਹੀਦੀ ਆ। ਇੱਕ ਦਿਨ ਦੀ ਸੇਵਾ ਕਰੋ, ਉਹਦਾ ਇੰਨਾ ਵੱਡਾ ਫਲ ਆ, ਅਤੇ ਜੇ ਅਸੀਂ ਰੋਜ਼ ਕਰਾਂਗੇ ਤਾਂ ਸਾਨੂੰ ਗੁਰੂ ਜੀ ਕਿੰਨਾ ਫਲ ਦੇਣਗੇ।